ਬੜਦਾ ਨਾਲ ਸਾਡਾ ਬਹੁਤ ਪੁਰਾਣਾ ਨਾਤਾ ਹੈ ਸਾਡੇ ਅੰਨ ਦਾਤਾ ਜਿਹੜੇ ਸੀਗੇ ਉਹ ਬੜਦ ਸੀ ਕਿ ਉਹ ਹੜ ਪਾਉਂਦੇ ਸੀ ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ ਉਹਨਾਂ ਨੂੰ ਚਾਰਾ ਉਹਨਾਂ ਲਈ ਘੋੜੇ ਦੇ ਪੀਪੇ ਵੀ ਉਹਨੂੰ ਚਾਰੇ ਜਾਂਦੇ ਸੀ ਬਰਾਚਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ ਪਤਾ ਨਹੀਂ ਕਿੰਨਾ ਨੇ ਦਿਮਾਗ ਜਾਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਹੈ ਉਹ ਗਲਤ ਹੈ ਪਤਨ ਕੀ ਹੈ ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਜਿਹੜੇ ਬਲਦ ਹੈ ਮੈਂ ਅੱਜ ਵਿਦਾਂਤ ਸਭਾ ਚ ਵੀ ਗੱਲ ਬੋਲੀਏ ਜਾਂਝਰਾਂ ਲਿਆ ਕੇ ਪਾਉਂਦੇ ਆ ਨਗੌਰ ਤੋਂ ਮੁਕਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਕੜੇ ਨੇ ਉਧਰ ਤਾਂ ਮੰਡੀਆਂ ਲੱਗਦੀਆਂ ਤਰ੍ਹਾਂ ਤਰ੍ਹਾਂ ਦੀਆਂ ਨੱਥਾਂ ਰੰਗ ਬਰੰਗੀਆਂ ਨੱਥਾਂ ਕੁੰਗਰੂ ਹੈ ਨਾ ਉਹਨਾਂ ਦੀ ਟੌਰ ਵਾਸਤੇ ਸਜਾਵਟ ਸਜਾਵਟ ਟੌਰ ਕਹਿ ਲੋ ਸਜਾਵਟ ਕਹਿ ਲੋ ਕਿ ਜਿਵੇਂ ਉਹਨਾਂ ਨੂੰ ਇਸ ਤਰ੍ਹਾਂ ਪਾਲਿਆ ਹੋਇਆ ਆਜ ਨਾਰ ਜਿਹੜੇ ਖੜੇ ਨਹੀਂ ਆਹ ਕੁੰਡੇ ਹੀ ਘੜਾ ਨਾਗੇ ਮਾਸਟਰ ਗੁਰਮੀਤ ਚੱਲਿਆ ਜੀ ਟਾਂਕ ਜੀ ਮਾਸਟਰ ਚੱਲਿਆ ਗੱਲਾਂ ਜੀ ਪਿੰਡ ਰੋਪੜ ਕੋਲੇ ਰੋਪੜ ਕੋਲੇ ਆਹ ਜਿਹੜੇ ਖੁੰਡੇ ਨੇ ਇਹਨਾਂ ਗੱਲ ਤਾਂ ਖੁੰਡੇ ਹੀ ਖਤਮ ਹੋ ਗਏ ਇਹਨਾਂ ਦੇ ਕੋਚਵਾਨ ਨੇ 35-40 ਸਾਲ ਚਲਾਏ ਅਮਰ ਕਹਿੰਦੇ ਖੇਡ ਮਾਰਨਾ 45 ਸਾਲ ਮੰਨੂ ਟਾਈਮ ਦੇਖਦੇ ਲੋਗੇ 48 ਸਾਲ ਜਿਹੜਾ ਇਹਦਾ ਟਾਈਮ ਬਾਈਦਾ ਟਾਈਮ ਕੀਪਰ ਹੈ ਕਿਹੜੀ ਗੱਡੀ ਪਹਿਲਾਂ ਪਹੁੰਚ ਗਈ ਚੰਡੀਗੜ੍ਹ ਬਹੁਤ ਰਿਆ ਜੀ ਭਗਣਾ ਬਹੁ ਪਾਇਆ ਤੋੜੇ ਨਾਲ ਵੀ ਸੇਵਾ ਲਈ ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਬਾਅਦ ਇਹ ਦੱਸ ਸਕਦੇ ਨਹੀਂ ਇਹ ਬੰਦੇ ਬੇਰੁਜ਼ਗਾਰ ਹੋ ਗਏ ਸੀ ਇਹ ਬੇਰੁਜ਼ਗਾਰ ਹੋਗੇ ਹੋਣਗੇ ਜੋ ਪੜਦੀ ਜੋ ਦੌੜੇ ਬੰਦ ਹੋ ਗਏ ਹਾਂਜੀ ਹਾਂਜੀ ਹੁਣ ਇਹਨਾਂ ਨੂੰ ਜੀਵਨ ਜੀ ਹੈ ਤੇ ਸਾਡੀ ਖੇਡ ਵੀ ਕਰਵਾਈਤੀ ਜਿਹੜੀ ਹੈ ਉਹ ਜੀਵਤ ਹੋਊਗੀ ਮੁੜ ਕੇ ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ ਲੋਕ ਹੈ ਨਾ ਬਰਦ ਵੀ ਖੜੇ ਨੇ ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ ਵਿੱਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ ਜੀ ਸਹੀ ਪਹਿਲੀ ਵਾਰ ਉਹਨਾਂ ਦੇ ਹੱਕ ਵਿੱਚ ਕਿ ਉਹਨਾਂ ਦੀ ਸੇਵਾ ਹੋਊਗੀ ਉੱਤਾ ਵਾਂਗੂ ਤਾਂ ਪਹਿਲੀ ਪਾਲੇ ਜਾਂਦੇ ਕੋਈ ਐਦਾਂ ਦੀ ਗੱਲ ਨਹੀਂ ਕਿ ਉਹਨਾਂ ਤੇ ਅਤਿਆਚਾਰ ਕਰਦੇ ਆ ਜਾਂ ਕੋਈ ਕੁਝ ਕੋਈ ਅਤਿਆਚਾਰ ਨਹੀਂ ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਆਲਾ ਜਿਹੜਾ ਪੰਜਾਬ ਦੇ ਵਿੱਚ ਨਹੀਂ ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ 60ਆਂ ਰੁਪਏ ਦੇ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁਰਖ ਸਰਜੀਤ ਕਰ ਰਹੇ ਹਾਂ ਔਰ ਮਲੇ ਕਰਤਾ ਜੇ ਕੋਈ ਕਰਤਾ ਐਂ ਦੀ ਚੰਗੇ ਫੈਸਲਿਆਂ ਚ ਹੀ ਹੋਊਗਾ ਇਹ ਇੱਡਾ ਬਤਨ ਪੰਜਾਬੀਆਂ ਕਰਾਰੇ ਸੀ ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ ਫਿਰ ਇਸ ਗਲੋਡ ਲੋ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ ਦੇਖੋ ਮੈਂ ਕਿ ਕਿਲਾ ਰਾਏਪੁਰ ਤਾਂ ਇੱਕ ਸਾਡੀ ਮੀਨੀ 올림픽 ਸਰਕਾਰੀ ਕੋਲ ਸੀ ਗਿਆ ਪਰ ਹਰ ਇੱਕ ਪਿੰਡ ਟੂਰਨਾਮੈਂਟ ਹੁੰਦੇ ਨੇ ਜਿੱਥੇ ਮਰਜ਼ੀ ਲੈ ਕੇ ਚੱਲ ਚਲੇ ਜਾਣਾ ਹਾਂਜੀ ਹਾਂ ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ ਮੈਂ ਜਿੱਥੇ ਬੋਲੇ ਉੱਥੇ ਕੋਈ ਬੋਰੀ ਚੱਕਦਾ ਕੋਈ ਹਾਲ ਚੱਕ ਕੇ ਦਿਖਾਉਂਦਾ ਕੋਈ ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ ਹੈ ਹੈਨਾ ਸੋ ਨਾਲ ਨਾਲ ਹੋਰ ਖੇਡਾਂ ਵੀ ਚੱਲਦੀ ਰਹਿੰਦੀਆਂ ਨੇ ਬਾਲੀਵਾਲਾ ਅਲੱਗ ਚੱਲਦੀ ਰਹਿੰਦੀ ਬਾਲੀਵਾਲ ਦਾ ਗਰਾਊਂਡ ਹੋਰ ਹੁੰਦਾ ਉੱਥੇ ਬਾਲੀਵਾਲ ਦਾ ਮੈਚ ਚੱਲਦਾ ਰਹਿੰਦਾ ਕਬੱਡੀ ਦਾ ਇੱਥੇ ਚੱਲਦਾ ਰਹਿੰਦਾ ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਆ ਤਾਂ ਨਾ ਹੀ ਕਬੱਡੀ ਟੂਰਨਾਮੈਂਟ ਹੁੰਦਾ ਪਰ ਉਹਦੇ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ ਖੂ ਖੋ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ ਚਲਦੀਆਂ ਰਹਿਣਗੀਆਂ ਸਿਰਫ ਇੱਕ ਸਵਾਲ ਬਹੁਤ ਵੱਡਾ ਹੈ ਹੈ ਕਿ ਇੱਕ ਪਾਸੇ ਤਾਂ ਬਲਦਾਂ ਦਾ ਪਰ ਇੱਥੇ ਖਿਆਲ ਰੱਖਦੇ ਆ ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ ਮਉਣ ਕਰਾਉ ਨੂੰ ਅਵਾਰਾ ਛੱਡ ਦਿੰਦੇ ਨੇ ਸੜਕਾਂ ਦੇ ਉੱਤੇ ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਨੇ ਉਹਨਾਂ ਦਾ ਕੋਈ ਸੈਂਸ ਜਿ ਕੋਈ ਇਤਨੀ ਚੀਜ਼ ਜੀ ਅੱਜਿਸ ਵਾਲੂ 28 ਸੀ ਹਾਂ ਤੇ ਮੈਂ ਵੀ ਇਹੀ ਕਿਹਾ ਪੰਜਾਬੀ ਦੀ ਘਾਤ ਹੈ ਕਿ ਮੌਲੇ ਵਰਦ ਵਾਂਗੂ ਕੰਮ ਲੈ ਕੇ ਛੱਡਦਾ ਮਤਲਬ ਜਦੋਂ ਉਹ ਉਹਦੇ ਉਹਦੇ ਜਦੋਂ ਜਵਾਨੀ ਵਾਲਾ ਜੋਰ ਸੀ ਵੇ ਬਾਲਮਾ ਹਾਂ ਉਦੋਂ ਤੱਕ ਗੱਲ ਕੋਈ ਹੋਰ ਸੀ ਵੇ ਬਾਲਮਾ ਹਾਂ ਬਾਅਦ ਚ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਛੱਡ ਦੋ ਹਾਂ ਅਸੀਂ ਉਹਨੂੰ ਗਊ ਜਾਇਆ ਕਹਿੰਦੇ ਹਾਂ ਜੀ ਅਸੀਂ ਪੇੜੇ ਦਿੰਨੇ ਆ ਗਾਵਾਂ ਨੂੰ ਅਸੀਂ ਗਊ ਜਾਇਆ ਕਹਿੰਦੇ ਹਾਂ ਸੋ ਮੈਂ ਤਾਂ ਨਹੀਂ ਦੇਖਿਆ ਹਜਾ ਕਿਤੇ ਮਾਮਲਾ ਮੇਰੇ ਆਪ ਦੇ ਘਰੇ ਵੀ ਵਰਦ ਜਿਹੜੇ ਸੀਗੇ ਹੈਗੇ ਸੀ ਜਦੋਂ ਮੌਲੇ ਹੋ ਜਾਂਦੇ ਤਾਂ ਕਈ ਵਾਰ ਉੱਠਿਆ ਨਹੀਂ ਜਾਂਦਾ ਉਹਨਾਂ ਹੋੜਾ ਪਾ ਕੇ ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ ਸਾਰਾ ਸਾਰਾ ਦੇ ਕੇ ਉਹਨੂੰ ਖੜਾ ਕਰ ਵੀ ਕਿਤੇ ਬੈੱਡ ਸੋਲ ਜਿਵੇਂ ਹੋ ਜਾਂਦੀ ਹੈ ਨਾ ਜੀ ਵੀ ਕਿਤੇ ਇੱਥੇ ਨਾ ਕਿਤੇ ਸੇਵਾਸਤ ਕਰਦੇ ਰਹੇ ਪਹਿਲੇ ਤੋਂ ਹੁਣ ਪੰਗਾ ਇਹ ਹੈ ਸਾਹਮਣੇ ਜਿਹੜੇ ਸਾਡੇ ਐਲੋਪੀ ਸਾਹਿਬ ਨੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਹੈ ਹਮ ਮੌਲਾ ਦਾ ਮਾਜੂਰ ਨੇ ਮੌਲਾ ਕਿਹਾ ਮੌਲਾ ਦਾ ਮਤਲਬ ਹੈ ਰੱਬ ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ ਮੋਲੇ ਦਾ ਮਤਲਬ ਹੈ ਬਜ਼ੁਰਗ ਬਲਦ ਤੋ ਜਿਹਨੂੰ ਮੋਲੇ ਤੇ ਮੋਲੇ ਦਾ ਨਹੀਂ ਪਤਾ ਮੈਂ ਉਹਨਾਂ ਨਾਲ ਕੀ ਬਹਿਸ ਕਰਾਂ। ਕਿਸ ਦਿਨ ਆਪੋ ਚੀਂ ਹੰੜਾ ਦੇਖਣ ਕਰ ਰਹੇ ਸੀ ਜੀ ਉਹ ਕਿਹੜੇ ਵੇਖ ਵਾਰੀ ਜਿਹੜਾ ਫੇਲ ਆਸ ਪਾਸ ਕੀਤਾ ਹੈ ਉਹ ਦੂਰ ਹੋ ਜਾਣ ਕਿ ਹੁਣ ਆ ਖੇਡਾ ਜਦੋਂ ਅਸੀਂ ਸੇਫਟੀ ਉਹ ਕਰਦੀ ਕਿ ਜਦੋਂ ਬਲਦ ਭਜਾਏ ਜਾਣਗੇ ਜਦੋਂ ਬੈਲ ਗੱਡੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ ਖਾਲੀ ਹੋਣਗੇ ਪਹਿਲਾਂ ਕਹੇ ਸੀ ਜੀ ਉਹਨੂੰ ਪ੍ਰਾਣੀ ਕਹਿੰਦੇ ਹਾਂ ਪ੍ਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ ਆਰ ਕਹਿੰਦੇ ਉਹਨੂੰ ਐ ਮਾਰਦੀ ਸੀ ਹੋ ਸਕਦਾ ਕਿ ਬਹੁਤ ਸਾਰੇ ਐਦਾ ਕਰਦੇ ਹੋ ਸ਼ੋਭ ਲੱਗਦਾ ਹੁਣ ਜਦੋਂ ਅਸੀਂ ਐ ਕਹਤਾ ਕਿ ਭਾਈ ਥਾਪੀ ਦੇ ਕੇ ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲੋ ਹੋਸ ਟੂਰਨਾਮੈਂਟ ਦਾ ਆਪਣਾ ਡਾਕਟਰ ਵੀ ਹੋਊ ਜੀ ਡਾਕਟਰ ਵੈਟਨਰੀ ਦਾ ਹੋਮਾ ਉੱਥੇ ਬਕਾਇਦਾ ਦੇਖੋ ਫਿਲਮਾਂ ਦੇ ਵਿੱਚ ਤੁਸੀਂ ਕੀ ਜਦੋਂ ਫਿਲਮਾਂ ਚ ਕਿਸੇ ਜਾਨਵਰ ਨੂੰ ਵਰਤਿਆ ਜਾਂਦਾ ਹੈ ਉਹ ਤੇ ਲਿਖਿਆ ਜਾਂਦਾ ਕਿ ਅਸੀਂ ਇਹਨੂੰ ਹਾਮ ਨਹੀਂ ਕੀਤਾ ਤਾਂ ਸੈਂਸਰ ਦਾ ਸਰਟੀਫିକੇਟ ਮਿਲਦਾ ਜਨਾਬ ਮਹਿਫਿਲਾਂ ਦਾ ਵੀ ਮਿਲ ਲੈਣੀ ਰਹੀ ਹੈ ਬਿਲਕੁਲ ਮੁਰਗਾ ਵੀ ਅਗਰ ਬੈਕਗ੍ਰਾਉਂਡ ਤੇ ਆ ਗਿਆ ਨਾ ਸੈਂਸਰ ਕਹਿੰਦਾ ਪੈਦਾ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ ਤਾਂ ਲਿਖਣਾ ਪੈਂਦਾ ਹੈ ਸਰਟੀਫਿਕੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ ਸੋ ਅਸੀਂ ਅਸੀਂ ਵੀ ਦੇ ਮੰਗੇ ਸਰਟੀਫਿਕੇਟ ਉਹਨੂੰ ਵੀ ਭਾਮ ਨਾ ਕਰਿਓ ਔਰ ਨਹੀਂ ਕਰਦੇ ਸਰ ਆਪ ਆ ਖੜੇ ਨੇ ਬੰਦੇ ਯਾਰ ਹਾਂਜੀ ਹਾਂਜੀ ਕੁੱਤਾ ਵਾਂਗੂ ਪਿਆਰ ਕਰਦੇ ਆਂ ਕਿਉਂ ਸ਼ੱਕ ਕਰੀ ਜਾਨੇ ਸਾਡੇ ਭੋਗ ਪੈਦੇ ਦਿਖਾਈਏ ਜੀ ਭੋਗ ਪੈਦੇ ਦਿਖਾਈਏ ਬਾਕੀ ਤਾਂ ਅਸੀਂ ਭੋਗ ਕਰਦੇ ਆ ਜੇ ਮਾਰਦੇ ਆ ਕਿ ਅਸੀਂ ਧੱਬਦੇ ਆ ਨਾ ਲਾ ਕੇ ਪੂਰੇ ਸ਼ਹਿਰ ਘਰ ਚ ਧੱਬਦੇ ਆ ਨਾ ਲਿਆ ਘਰਾਂ ਦਾ ਧੱਬਦੇ ਆ ਲੋਨ ਵਗੈਰਾ ਬਾਤੇ ਪੈਸੇ ਕਰਦੇ ਗੁਰਦਾਰਾ ਸਾਹਿਬ ਚ ਭੋਗ ਛੱਡਣ ਨਹੀਂ ਜਾਂਦਾ ਬਹੁਤ ਵੀ ਬੜੀ ਗੱਤ ਸੀ ਛੱਡ ਦੇ ਕਿਤੇ ਪੁੱਤਾ ਮੰਗ ਤੇ ਪਾਲੀ ਹੋਣੀ ਆਪਣੇ ਛੱਡੂੰਗਾ ਪੁੱਤਾ ਨਾਲ ਲਾਈਫ ਪੈਣੀ ਜੀ ਭੋਗ ਦਾ ਇਹਦਾ ਮਾਸਾਵਾਬੀ ਇਹਾਰੇ ਨੂੰ ਧੱਬਾ ਦਿੰਦੇ ਥੋੜਾ ਪਸੇ ਕੱਢ ਦਿੰਦੇ ਇਹਦਾ ਕੁੜੀ ਦਾ ਘਰ ਇਹ ਵਿਚਾਰ ਕਰਦੇ ਕਲੀਅਰ ਕਰ ਦੋ ਥੋੜਾ ਜਿਹਾ ਕੀ ਗੱਲ ਬਲਕਾ ਰਾਜਨੀਤੀ ਜੀ ਕਹਿੰਦੇ ਬਹੁਤ ਸਾਰੇ ਬਲਦ ਜਿੰਨੇ ਬੋਲੀਵੋਲ ਆਈ ਤੇ ਦਿੰਦੇ ਨੇ ਉਸਰ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾਤਾ ਹਾਂ ਜਿਹੜੇ ਮੌਲੇ ਨੇ ਸਮਝ ਗਏ ਹੋਣਗੇ ਜਿਨ੍ਹਾਂ ਨੂੰ ਮੌਲੇ ਤੇ ਮੌਲੇ 'ਚ ਫਰਕ ਨਹੀਂ ਪੈਂਦਾ ਨਹੀਂ ਸਮਝੇ ਹੋਣਗੇ ਉਹ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਹੁੰਦੀਆਂ ਨਜ਼ਰ ਆਉਣਗੀਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜਾ ਅੱਜ ਇਹ ਇੱਕ ਵਾਰ ਫਿਰ ਦੱਸ ਦਿੱਤਾ ਕਿਉਂਕਿ ਅੱਜ ਉਹ ਖੁਦ ਬੈਲ ਗੱਡੀਆਂ ਤੇ ਜਿਹੜਾ ਉਹ ਸਵਾਰ ਹੋ ਕੇ ਪਹੁੰਚੇ ਸਨ ਨਾਲ ਉਹਨਾਂ ਦੇ ਇੱਕ ਕੋਚਵਾਨ ਵੀ ਸੀ ਜਿਹੜਾ